ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਘਰ ਵਿੱਚ ਆਸਾਨੀ ਨਾਲ ਕੜਾਹ ਪ੍ਰਸ਼ਾਦ ਬਣਾ ਸਕਦੇ ਹੋ ਤੇ ਬਣ ਵੀ ਸੌਖਾ ਜਾਂਦਾ, ਕੋਈ ਵੀ ਦਿੱਕਤ ਨਹੀਂ ਤੇ ਝਟਪਟ ਬਣ ਜਾਂਦਾ ਹੈ। ਇਸ ਵਾਸਤੇ ਤੁਹਾਨੂੰ ਘਰ ਵਿੱਚ ਹੀ ਆਟਾ, ਖੰਡ ਤੇ ਪਾਣੀ ਦੀ ਲੋੜ ਹੈ। ਤੇ ਕੜਾਹੀ ਮੈਂ ਗਰਮ ਹੋਣ ਤੇ ਗੈਸ ਤੇ ਰੱਖ ਦਿੱਤੀ ਹੈ ਜੀ। ਇੱਕ ਕੌਲੀ ਲੈ ਲਿਆ ਆਟਾ ਤੇ ਅੱਧੀ ਕੌਲੀ ਲੈ ਲਈ ਹੈ ਜੀ ਖੰਡ ਤੇ ਇੱਕ ਗਲਾਸ ਪਾਣੀ ਦਾ ਲੈ ਲਿਆ ਜੀ। ਤੇ ਇਹ ਸਮੱਗਰੀ ਆਪਾਂ ਨੂੰ ਚਾਹੀਦੀ ਤੇ ਇੱਕ ਦੇਸੀ ਘਿਓ ਚਾਹੀਦਾ। ਦੇਸੀ ਘਿਓ ਨਾਲ ਵੀ ਵਧੀਆ ਖੁਸ਼ਬੂ ਆਉਂਦੀ ਹੈ ਤੇ ਸਵਾਦ ਵੀ ਦੂਣਾ ਹੋ ਜਾਂਦਾ ਹੈ ਜੀ। ਤੇ ਇੱਥੇ ਆਪਾਂ ਦੇਸੀ ਕੜਾਹੀ ਗਰਮ ਹੋ ਗਈ ਸਾਡੀ ਤੇ ਆਪਾਂ ਦੇਸੀ ਘਿਓ ਕੜਛੀ ਕੁ ਪਾ ਲਿਆ ਜੀ। ਜੇ ਵੱਧ ਹੋਵੇ ਜ਼ਿਆਦਾ ਆਟਾ, ਫਿਰ ਉਹ ਜ਼ਿਆਦਾ ਘਿਓ ਪਾਉਣਾ ਪੈਂਦਾ ਹੈ। ਤੇ ਆਪਾਂ ਘਿਓ ਗਰਮ ਹੋਣ ਤੇ ਹੀ ਆਪਾਂ ਵਿੱਚ ਆਟਾ ਪਾਵਾਂਗੇ ਜੀ। ਤੇ ਆਪਾਂ ਆਟਾ ਪਾ ਵਿੱਚ, ਹਾਂਜੀ, ਆਟਾ ਪਾ ਲਿਆ ਜੀ ਤੇ ਆਟਾ ਹਿਲਾ ਦੇਵਾਂਗੇ। ਥੋੜ੍ਹਾ ਜਿਹਾ ਬਚ ਗਿਆ ਜੀ, ਜੇ ਲੋੜ ਅਨੁਸਾਰ ਹੀ ਮੈਂ ਪਾਇਆ ਹੈ ਜੀ। ਤੇ ਤੁਸੀਂ ਵੀ ਇੱਦਾਂ ਹੀ ਵੇਖਦੇ ਰਹੋ ਤੇ ਮੈਂ ਇੱਦਾਂ ਹੀ ਪਾ ਲਿਓ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਜੀ। ਹਿਲਾਉਣ ਤੋਂ ਬਾਅਦ ਕਿ ਅੱਗ ਵੀ ਜਿਹੜੀ ਆਪਾਂ ਮੱਠੀ ਰੱਖਣੀ, ਬਾਹਲੀ ਤੇਜ਼ ਨਹੀਂ ਰੱਖਣੀ, ਤੇ ਤਾਂ ਕਿ ਸਹੀ ਤਰੀਕੇ ਨਾਲ ਇਹ ਬਣ ਜਾਵੇ। ਤੇ ਇਹਨੂੰ ਓਨਾ ਚਿਰ ਭੁੰਨਾਂਗੇ ਜਿੰਨਾ ਚਿਰ ਖੁਸ਼ਬੂ ਆਉਣ ਨਾ ਲੱਗ ਜੇ ਤੇ ਕੜਾਹੀ ਘਿਓ ਛੱਡ ਨਾ ਦੇਵੇ। ਜਦੋਂ ਕੜਾਹੀ ਘਿਓ ਛੱਡ ਦੇਗੀ ਤੇ ਉਦੋਂ ਹੀ ਆਪਾਂ ਇਸ ਨੂੰ ਵਿੱਚ ਖੰਡ, ਪਾਣੀ ਐਡ ਕਰਾਂਗੇ। ਤੇ ਵੇਖੋ, ਕੜਾਹੀ ਘਿਓ ਛੱਡਣ ਲੱਗ ਪਈ ਤੇ ਥੋੜ੍ਹਾ ਥੋੜ੍ਹਾ ਭੁੱਜਣ ਵੀ ਲੱਗ ਪਿਆ, ਖੁਸ਼ਬੂ ਵੀ ਸਾਨੂੰ ਸੋਹਣੀ ਜਿਹੀ ਆਉਣ ਲੱਗ ਪਈ। ਤੇ ਪਰ ਇਹਨੂੰ ਥੋੜ੍ਹਾ ਜਿਹਾ ਹੋਰ, ਅਜੇ ਵੀ ਇਹ 'ਚ ਵਾਈਟਪਨ ਹੈਗਾ, ਤੇ ਥੋੜ੍ਹਾ ਜਿਹਾ ਹੋਰ ਭੁੰਨਾਂਗੇ ਤਾਂ ਕਿ ਇਹ ਹਲਕਾ ਭੂਰਾ ਜਿਹਾ ਹੋ ਜਾਵੇ। ਹੁਣ ਵੇਖੋ ਤੁਸੀਂ, ਹਲਕਾ ਭੂਰਾ ਹੋਣ ਲੱਗ ਗਿਆ ਤੇ ਥੱਲੇ ਵੀ ਲੱਗਣ ਲੱਗ ਗਿਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ ਤੇ ਅੱਗ ਥੋੜ੍ਹੀ ਜਿਹੀ ਆਪਾਂ ਮੱਠੀ ਰੱਖਣੀ, ਜ਼ਿਆਦਾ ਤੇਜ਼ ਰੱਖਾਂਗੇ ਤੇ ਫਿਰ ਇਹ ਆਪਾਂ ਕੋਲ ਇੱਕਦਮ ਸੜ ਜੂਗਾ। ਤੇ ਮੱਠੀ ਅੱਗ ਤੇ ਆਪਾਂ ਨੂੰ ਸਭ ਕੁਝ ਸੰਭਾਲਣਾ ਸੌਖਾ ਹੈ। ਹੁਣ ਮੈਂ ਖੰਡ ਤੇ ਪਾਣੀ ਬਿਲਕੁਲ ਐਨ ਨੇੜੇ ਕਰ ਲਿਆ। ਤੇ ਇੱਥੇ ਪਤਾ ਨਹੀਂ ਕਿਉਂ ਵੀਡੀਓ ਮੇਰੇ ਕੋਲ ਪਤਾ ਨਹੀਂ ਬੰਦ ਹੋ ਗਈ ਤੇ ਵੀਡੀਓ ਔਨ ਕਰਕੇ ਤੁਹਾਨੂੰ ਨਹੀਂ ਦਿਖਾ ਸਕੀ ਤੇ ਪਾਣੀ ਖੰਡ ਵੀ ਪਾਉਂਦੇ ਦੀ। ਤੇ ਚਲੋ ਕੋਈ ਗੱਲ ਨਹੀਂ, ਤੇ ਪਰ ਪ੍ਰਸ਼ਾਦ ਆਪਣਾ ਬਹੁਤ ਵਧੀਆ ਤਿਆਰ ਹੋ ਗਿਆ ਤੇ ਕੜਾਹੀ ਉਹਨੇ ਛੱਡ ਦਿੱਤੀ ਹੈ, ਕੋਈ ਢਿੱਲ ਨਹੀਂ, ਕੁਛ ਨਹੀਂ ਵੱਜਾ। ਤੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਹੀ ਆਸਾਨੀ ਨਾਲ ਬਣ ਜਾਏਗਾ ਜੀ। ਤੇ ਵੇਖ ਸਕਦੇ ਤੁਸੀਂ, ਇਹਨੂੰ ਓਨਾ ਚਿਰ ਹਿਲਾਉਂਦੇ ਹੀ ਰਹਿਣਾ ਜਿੰਨਾ ਚਿਰ ਥੋੜ੍ਹਾ ਜਿਹਾ ਕੜਾਹੀ ਗਰਮ ਵੀ ਹੁੰਦੀ ਮਗਰੋਂ। ਹੁਣ ਠੰਡਾ ਹੋ ਗਿਆ ਜੀ। ਠੰਡਾ ਹੋਣ ਤੋਂ ਬਾਅਦ ਵੇਖੋ ਜੀ, ਕਿੱਡਾ ਸੋਹਣਾ ਇਹ ਪ੍ਰਸ਼ਾਦ ਮਹਾਰਾਜ ਲੱਗ ਰਿਹਾ ਹੈ। ਤੁਸੀਂ ਇਸ ਤਰ੍ਹਾਂ ਘਰ ਵਿੱਚ ਹੀ ਭੋਗ ਪ੍ਰਸ਼ਾਦ ਘਰ ਬਣਾ ਸਕਦੇ ਹੋ ਆਸਾਨੀ ਨਾਲ। ਤੇ ਹੁਣ ਇਸ ਨੂੰ ਮੈਂ ਪਲੇਟ ਵਿੱਚ ਕੱਢ ਲਿਆ ਜੀ, ਖਾਣ ਲਈ ਪਰੋਸਾਂਗੇ। ਤੇ ਵੇਖੋ ਤੁਸੀਂ ਕਿਸ ਤਰ੍ਹਾਂ ਆਸਾਨੀ ਨਾਲ ਹੀ ਬਣਾ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।